ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਆਪਣੇ ਆਪਣੇ ਘਰਾਂ 'ਚ ਠੀਕ ਠਾਕ ਹੋਵੋਗੇ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਅੱਜ ਮੌਸਮ ਬਹੁਤ ਵਧੀਆ ਹੋਇਆ ਬਾਹਰ, ਸਵੇਰ ਦਾ ਇਸ ਤਰ੍ਹਾਂ ਬੱਦਲਵਾਈ ਹੋਈ ਹੋਈ, ਮੀਂਹ ਵਾਲਾ ਮੌਸਮ ਤੇ ਠੰਡੀ ਠੰਡੀ ਹਵਾ, ਪਰ ਮੀਂਹ ਨਹੀਂ ਪਿਆ। ਤੁਹਾਨੂੰ ਮੈਂ ਦਿਖਾਉਣੀ ਆ ਤੇ ਬਾਕੀ ਦੀਆਂ ਗੱਲਾਂ ਤੁਹਾਡੇ ਨਾਲ ਕੁਝ ਸ਼ੇਅਰ ਕਰਨੀਆਂ ਸੀ। ਇੱਧਰ ਵੇਖ ਲਓ ਤੁਸੀਂ, ਮੌਸਮ ਬਹੁਤ ਸੋਹਣਾ, ਬੱਦਲਵਾਈ ਬਣੀ ਹੋਈ ਆ, ਸਾਰਾ ਦਿਨ ਇਸ ਤਰ੍ਹਾਂ ਹੀ ਰਿਹਾ। ਤੇ ਅੱਜ ਕੋਮਲ ਠੀਕ ਨਹੀਂ ਸੀ, ਕੋਮਲ ਨਹੀਂ ਆਈ। ਤੇ ਬਾਕੀ ਆਪਣਾ ਕੰਮਕਾਰ ਹੋ ਚੁੱਕਾ, ਰੈਸਟਾਂ ਰੁਸਟਾਂ ਕਰ ਲਈਆਂ। ਇੱਥੇ ਮੈਂ ਚਾਹ ਧਰੀ ਹੋਈ, ਮੈਨੂੰ ਚਾਹ ਦਾ ਵੀ ਧਿਆਨ ਰੱਖਣਾ ਵੀ ਚਾਹ ਨਾ ਉਬਲ ਜੇ। ਤੇ ਬਾਕੀ ਅੱਜ ਮੈਂ ਇੱਕ ਸ਼ਾਰਟ ਵੀਡੀਓ ਪਾਈ, ਤੁਸੀਂ ਉਹ ਵੀ ਦੇਖਣਾ। ਤੇ ਆ ਤੁਸੀਂ ਦੇਖ ਰਹੇ ਹੋਵੋਗੇ ਤਸਵੀਰਾਂ। ਅਕਸਰ YouTube family ਦਾ ਸਵਾਲ ਹੁੰਦਾ ਹੈ ਕਿ ਤੁਸੀਂ ਆਪਦੀ ਫੈਮਲੀ ਬਾਰੇ ਦੱਸੋ, ਕੁਝ ਕੁ ਵੀਵਰਸ ਜਿਨ੍ਹਾਂ ਨੂੰ ਨਹੀਂ ਪਤਾ। ਤੇ ਸਾਡੇ ਘਰ ਦੀਆਂ ਸਟੋਰੀਆਂ ਸੇਮ ਹੀ ਆ। ਕੁਝ ਪੁੱਛਦੇ ਆ ਵੀ ਤੁਹਾਡੇ ਜਿਵੇਂ ਪੇਕਿਆਂ ਵਾਲੇ ਪਾਪਾ ਬਾਰੇ ਨਹੀਂ ਤੁਸੀਂ ਦੱਸਿਆ, ਦਾਦੀ ਬਾਰੇ ਅਕਸਰ ਗੱਲਾਂ ਕਰਦੇ ਹੋ। ਚਲੋ ਉਸ ਫੈਮਿਲੀ ਬਾਰੇ ਫੇਰ ਕਿਸੇ ਦਿਨ ਡਿਸਕਸ ਕਰਾਂਗੇ। ਤੇ ਅੱਜ ਨਾ ਮੈਂ ਸਵੇਰੇ ਸਵੇਰੇ ਰੀਲਾਂ ਸਕਰੋਲ ਕਰਦੀ ਪਈ ਸੀ, ਜਿਹਦੇ ਵਿੱਚ ਸਵੇਰੇ ਸਵੇਰੇ ਇੱਕ ਆ ਗਈ, ਆਹੀ Song ਆ ਗਿਆ, ਤਸਵੀਰਾਂ ਦੇ ਵਿੱਚ ਬੈਠੇ ਉਹ, ਇਸ ਤਰ੍ਹਾਂ ਕਰਕੇ ਗਾਣਾ। ਤੇ ਉਹ ਮੈਨੂੰ ਐਂ ਲੱਗਦਾ ਸੀ ਉਹ ਗਾਣਾ ਮੇਰੇ ਲਈ ਬਣਿਆ ਹੋਵੇ, ਜਿਵੇਂ ਵੀ ਮੇਰੇ ਵੀ ਹਰ ਇੱਕ ਨੂੰ ਹੀ ਲੱਗਦਾ ਹੋਊਗਾ, ਕਿਉਂਕਿ ਬੜੇ ਤੋਰੇ ਹੋਏ ਸਭ ਨੇ, ਹਨਾ। ਤੇ ਵੇਖੋ ਸਾਡੀ ਆ ਹੱਸਦੀ ਵਸਦੀ ਫੈਮਿਲੀ ਤੇ ਕਿੱਦਾਂ ਅਸੀਂ ਇੱਥੇ ਪੰਜਾਂ ਚੋਂ ਆ ਦੋ ਅਸੀਂ ਰਹਿ ਗਏ ਤੇ ਬੱਚੇ ਸਾਡੇ ਜਿਵੇਂ ਬਾਅਦ ਚ ਹੋਏ। ਪਾਪਾ ਦੀ ਡੈਥ ਤਾਂ ਜਦੋਂ ਇਹ ਮੇਰੇ ਹਸਬੈਂਡ ਨੌਂ ਸਾਲ ਦੇ ਸੀ ਉਦੋਂ ਇਹਨਾਂ ਦੀ ਡੈਥ ਹੋ ਗਈ ਸੀ, ਤੇ ਮੰਮੀ ਸਾਡੇ ਵਿਆਹ ਤੋਂ ਡੇਢ ਸਾਲ ਬਾਅਦ, ਜਦੋਂ ਜਗਸੀਰ ਪੈਦਾ ਹੁੰਦਾ ਹੈ ਉਸ ਤੋਂ ਦੋ ਦਿਨ ਪਹਿਲਾਂ, ਤੇਰਾਂ ਜੁਲਾਈ ਨੂੰ ਜਗਸੀਰ ਪੈਦਾ ਹੋਇਆ ਤੇ ਗਿਆਰਾਂ ਜੁਲਾਈ ਨੂੰ ਮੰਮੀ ਪੂਰੇ ਹੋਏ, ਕਿਉਂਕਿ ਪਹਿਲੋਂ ਬਹੁਤ ਜ਼ਿਆਦਾ ਬਿਮਾਰ ਰਹਿੰਦੇ ਸੀ। ਜਿਵੇਂ ਕਹਿ ਲਓ ਉਧਾਰੀ ਜ਼ਿੰਦਗੀ ਰੱਬ ਨੇ ਸਾਨੂੰ ਦਿੱਤੀ ਤੇ ਸਾਨੂੰ ਇੱਥੋਂ ਤੱਕ ਪੜਾ ਗਏ। ਤੇ ਇਹ ਮੇਰੇ ਸਿਸਟਰ ਇਨ ਲਾਅ ਆ ਤੇ ਇਹਨਾਂ ਦਾ ਵਿਆਹ ਅਸੀਂ ਦੋ ਹਜ਼ਾਰ ਗਿਆਰਾਂ ਚ ਕੀਤਾ ਸੀ। ਬੜੇ ਚਾਵਾਂ ਨਾਲ ਪੁੱਤਾਂ ਵਾਂਗੂ ਵਿਆਹੀ ਅਸੀਂ ਤੇ ਰੱਖੀ ਵੀ ਪੁੱਤਾਂ ਵਾਂਗੂ ਸੀ। ਤੇ ਵੇਖੋ ਸਾਡੀ ਹੱਸਦੀ ਵਸਦੀ ਫੈਮਿਲੀ ਚੋਂ ਇਹ ਵੀ ਸਾਨੂੰ ਦੋ ਹਜ਼ਾਰ ਅਠਾਰਾਂ ਦੇ ਵਿੱਚ ਵਿਛੋੜਾ ਦੇ ਗਈ ਸੀ, ਜਿਹਦੇ ਕਰਕੇ ਮੈਂ ਤੁਹਾਨੂੰ ਕਹਿੰਦੀ ਰਹਿੰਦੀ ਨਾ, ਅਕਸਰ ਹੀ ਮੈਂ ਟੈਨਸ਼ਨ 'ਚ ਰਹਿੰਦੀ, ਡਿਪਰੈਸ਼ਨ 'ਚ ਰਹਿੰਦੀ ਆ। ਸੋ ਮੇਰੀ ਟੈਨਸ਼ਨ ਡਿਪਰੈਸ਼ਨ ਦਾ ਰੀਜ਼ਨ ਇਹੀ ਆ ਕਿ ਮੈਨੂੰ ਸੇੜਨ ਵਾਲੀ ਸੱਸ ਉਹ ਵੀ ਮੇਰੇ ਤੋਂ ਡਰ ਕੇ ਭੱਜ ਗਈ, ਤੇ ਨਾ ਮੇਰੇ ਮੈਂ ਕਿਸੇ ਤੇ ਰੋਬ ਮਾਰਨ ਜੋਗੀ ਰਹਿ ਗਈ ਤੇ ਨਾ ਮੈਂ ਕਿਸੇ ਦਾ ਦੀ ਨੂੰ ਨੋਰਾ ਦੇਣ ਜੋਗੀ ਰਹਿ ਗਈ, ਬਸ ਸਭ ਦੀਆਂ ਸੁਣਨ ਵਾਲੀ ਰਹਿ ਗਈ, ਜ਼ਿੰਮੇਵਾਰੀਆਂ 'ਚ ਪੈ ਗਈ। ਦੇਖੋ ਮੇਰੀ ਇੱਥੇ ਮੈਂ ਸਿਰਫ ਹਜੇ ਅਠਾਰਾਂ ਸਾਲਾਂ ਦੀ ਹੋਈ ਸੀ, ਉੱਨੀਵਾਂ ਸਟਾਰਟ ਹੋਇਆ ਸੀ ਜਸਟ। ਤੇ ਆ ਮੈਂ ਤੁਹਾਨੂੰ ਪਹਿਲਾਂ ਵੀ ਸ਼ੇਅਰ ਕਰ ਚੁੱਕੀ ਹਾਂ ਮੇਰੀ ਨਨਾਣ, ਤੇ ਬਹੁਤ ਹੀ ਪਿਆਰੀ ਫੋਟੋ ਇੱਥੇ ਹੁਣੇ ਮੈਂ ਕੱਢੀ ਸੀ। ਸ਼ਾਇਦ ਖੁਸ਼ ਲੈ ਗਿਆ, ਖੁਸ਼ ਵੇਖ ਰਿਹਾ ਸੀਗਾ ਆਪਦੀ ਭੂਆ ਦੀ ਫੋਟੋ। ਖੁਸ਼, ਕਿੱਥੇ ਰੱਖੀ ਫੋਟੋ ਭੂਆ ਦੀ? ਭੂਆ ਆਪਦੀ ਦੀ ਫੋਟੋ ਕਿੱਥੇ ਰੱਖੀ? ਅੱਛਾ, ਤੇ ਉਹਨੇ ਉੱਧਰ ਰੱਖ ਦਿੱਤੀ ਹੈ, ਮੈਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ।
ਖੜ ਜਾ ਉੱਥੇ।
ਤੇ ਖੁਸ਼ ਨੂੰ ਮੈਂ ਇੱਥੇ ਖਿਲਾਰ ਕੇ ਗਈ ਸੀ ਚਾਹ, ਤੇ ਮੈਂ ਕਿਹਾ ਚਾਹ ਨਾ ਉਬਲ ਜੇ। ਸੋ ਫੈਮਿਲੀ ਤੋਂ ਬਿਨਾਂ ਸਰਵਾਈਵ ਕਰਨਾ ਬਹੁਤ ਜ਼ਿਆਦਾ ਔਖਾ ਹੈ। ਕਈ ਵਾਰੀ ਤਾਂ ਮੈਂ ਬਹੁਤ ਜ਼ਿਆਦਾ ਇਮੋਸ਼ਨਲ ਹੋ ਜਾਂਦੀ ਹਾਂ, ਫਿਰ ਮੈਨੂੰ ਇਹਨਾਂ ਤੋਂ ਡਾਂਟ ਵੀ ਪੈਂਦੀ ਹੈ। ਮੈਂ ਉਸ ਦਿਨ ਆਪਣੀ ਨਨਾਣ ਦੀ ਵੀਡੀਓ ਸ਼ੇਅਰ ਕੀਤੀ ਸੀ, ਮੈਨੂੰ ਮੰਮੀ ਤੋਂ ਵੀ ਬਹੁਤ ਡਾਂਟ ਪਈ ਤੇ ਇਹਨਾਂ ਤੋਂ ਵੀ ਬਹੁਤ ਡਾਂਟ ਪਈ ਕਿ ਬਾਅਦ ਚ ਤੂੰ ਜ਼ਿਆਦਾ ਪਰੇਸ਼ਾਨ ਹੋ ਜਾਂਦੀ ਆ, ਤੂੰ ਉੱਠਦੀ ਨਹੀਂ। ਪਰ ਮੈਂ ਸੋਚਦੀ ਹਾਂ ਵੀ ਮੈਂ ਜਦੋਂ ਤੁਸੀਂ ਮੇਰੀ ਫੈਮਿਲੀ ਹੋ, ਹੈ ਨਾ, YouTube family ਮੇਰਾ ਇੱਕ ਪਰਿਵਾਰ ਬਣਿਆ ਹੋਇਆ ਹੈ, ਤੇ ਸਾਡੇ ਦੁੱਖ ਸੁੱਖ ਸਾਂਝੇ ਆ, ਤੇ ਫਿਰ ਕਿਹੜੀ ਗੱਲ ਛੁਪਾਉਣੀ, ਹੈ ਨਾ? ਜਿਸ ਖੁਸ਼ੀਆਂ ਸਾਂਝੀਆਂ ਕਰਨੀਆਂ, ਫਿਰ ਦੁੱਖ ਸੁੱਖ ਵੀ ਤਾਂ ਕਰਨਾ ਹੀ ਪੈਂਦਾ ਹੈ। ਤੇ ਨਾਲੇ ਨਾਨਕ ਦੁਖੀਆ ਸਭ ਸੰਸਾਰ, ਨਾਨਕ ਦੁਖੀਆ ਸਭ ਸੰਸਾਰ, ਸਾਰੇ ਦੁਖੀ ਆ, ਸੁਖੀ ਇੱਥੇ ਕਿਹੜਾ ਹੈ? ਕਿਸੇ ਨੂੰ ਕੋਈ ਕਿਸੇ ਨੂੰ ਕੋਈ ਪ੍ਰੋਬਲਮ ਆ, ਕਿਸੇ ਦਾ ਭਰਾ ਗਿਆ ਹੈ, ਕਿਸੇ ਦੀ ਭੈਣ ਗਈ ਹੈ, ਕਿਸੇ ਦਾ ਮਾਂ ਨਹੀਂ ਹੈ, ਮਾਂ ਨਹੀਂ ਹੈਗੀ ਕਿਸੇ ਦੀ, ਕਿਸੇ ਦਾ ਪਿਓ ਨਹੀਂ ਹੈਗਾ, ਕਿਸੇ ਨੂੰ ਦਾਦਾ ਦਾਦੀਆਂ ਦੀ ਲੋੜ ਸੀ, ਹੈ ਨਾ? ਬਹੁਤ ਚੀਜ਼ਾਂ ਜਿਹੜੀਆਂ ਹੁੰਦੀਆਂ ਹੈ, ਜਿਨ੍ਹਾਂ ਦੀਆਂ ਘਾਟਾਂ ਆਪਾਂ ਕਦੇ ਵੀ ਕੋਈ ਨਹੀਂ ਪੂਰੀਆਂ ਕਰ ਸਕਦਾ। ਹੁਣ ਕਈ ਵਾਰੀ ਦਿਲ ਕਰਦਾ ਏ ਵੀ ਕੰਮਾਂ ਤੋਂ ਛੁੱਟੀ ਕਰ ਲਈਏ, ਸੱਸ ਮਾਂ ਹੋਵੇ ਤੇ ਆਪਾਂ ਬੁਖਾਰ ਚੜਿਆ ਹੋਵੇ ਤੇ ਮੰਜੇ ਤੇ ਪੈ ਜਾਈਦਾ, ਹਨਾ, ਵੀ ਮੈਨੂੰ ਤਾਂ ਅੱਜ ਬੁਖਾਰ ਚੜਿਆ ਹੈ, ਮੈਂ ਨਹੀਂ ਅੱਜ ਰੋਟੀ ਟੁੱਕ ਕਰਨਾ। ਪਰ ਜਿਨ੍ਹਾਂ ਦੀਆਂ ਸੱਸਾਂ ਨਹੀਂ ਨਾ ਹੁੰਦੀਆਂ, ਉਹਨਾਂ ਦਾ ਰੋਟੀ ਟੁੱਕ ਨਹੀਂ ਛੁੱਟਦਾ, ਚਾਹੇ ਬੁਖਾਰ ਹੋਵੇ ਤੇ ਚਾਹੇ ਸਿਰ ਪੀੜ ਹੋਵੇ। ਉਹਨੂੰ ਹੁੰਦਾ ਕਿ ਮੇਰੇ ਬੱਚੇ ਭੁੱਖੇ ਰਹਿਣਗੇ। ਮੈਂ ਸਿਰ ਦੁਖਦਾ ਹੈ ਤੇ ਸਿਰ ਤੇ ਦੁਪੱਟਾ ਬੰਨ੍ਹ ਕੇ, ਗੋਲੀ ਖਾ ਕੇ ਤੇ ਮੈਂ ਪਕਾ ਲੈਂਦੀ ਹਾਂ, ਤੇ ਰੈਸਟ ਦੀ ਨਹੀਂ ਨਹੀਂ ਲੋੜ। ਹੁਣ ਸਰੀਰ ਸਾਥ ਨਹੀਂ ਦਿੰਦਾ, ਹੁਣ ਰੈਸਟ ਕਰ ਲਈਦੀ, ਨਹੀਂ ਤਾਂ ਪਹਿਲਾਂ ਮੈਂ ਬਹਿੰਦੀ ਨਹੀਂ ਸੀ ਹੁੰਦੀ। ਸਾਰਾ ਸਾਰਾ ਦਿਨ ਜਦੋਂ ਬੱਚੇ ਛੋਟੇ ਸੀ, ਉਹਨਾਂ ਦੇ ਨਿੱਕੇ ਨਿੱਕੇ ਕੱਪੜੇ ਸਾਰੀ ਦਿਹਾੜੀ ਧੋਣੇ, ਪ੍ਰੈਸ ਕਰਨੇ, ਚਾਦਰਾਂ ਉਹਨਾਂ ਨੇ ਮਤਲਬ ਵਾਰ-ਵਾਰ ਧੋਣੀਆਂ, ਮਤਲਬ ਸਫਾਈ ਦੀ ਮੈਂ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਸ਼ੌਕੀਨ ਆ। ਸੋ ਐਡਾ ਲੰਮਾ ਜਿਹੜਾ ਸਫਰ ਸਫ਼ਰ ਆ ਨਾ, ਇਕੱਲੇ ਸਰਵਾਈਵ ਕਰਨਾ ਬੜਾ ਔਖਾ ਹੈ। ਤੇ ਜਦੋਂ ਆਪਾਂ ਥੱਲਿਓਂ ਉੱਪਰ ਆਉਣੇ ਆ ਨਾ, ਤੇ ਉਦੋਂ ਆਪਣੇ ਮਗਰ ਨਾ ਨਾ ਜਦੋਂ ਮਾਂ ਪਿਓ ਖੜਾ ਹੋਵੇ, ਤੇ ਉਦੋਂ ਜਿਹੜਾ ਮਨ ਤੇ ਜਦੋਂ ਚੱਲਦਾ ਨਾ, ਉਹ ਉਹੀ ਸਮਝ ਸਕਦਾ ਹੈ।
ਕਿਉਂਕਿ ਮੇਰੇ ਸੱਸ ਸਹੁਰੇ ਨੇ ਜਿਹੜੇ, ਮਤਲਬ ਸੱਸ ਨੇ ਖਾਸ ਕਰਕੇ ਜਿਹੜੀਆਂ ਤਕਲੀਫਾਂ ਝੱਲੀਆਂ ਮੇਰੇ ਸਹੁਰੇ ਤੋਂ ਬਾਅਦ, ਤੇ ਉਹ ਅਸੀਂ ਜੇਕਰ ਉਹ ਅੱਜ ਸਾਡੇ ਨਾਲ ਹੁੰਦੇ ਤੇ ਅਸੀਂ ਉਹਨਾਂ ਦੀਆਂ ਉਹ ਭਰਪਾਈ ਕਰਨੀ ਸੀ, ਪਰ ਰੱਬ ਨੇ ਸਾਨੂੰ ਮੌਕਾ ਨਹੀਂ ਦਿੱਤਾ। ਇਹ ਗੱਲ ਇਹ ਹੁੰਦੀ ਆ ਨਾ ਵੀ ਚਲੋ ਸਹੁਰਾ ਸਾਹਿਬ ਤਾਂ ਮੈਂ ਨਹੀਂ ਵੇਖੇ ਮੇਰੇ, ਇਹ ਛੋਟੇ ਜਿਹੇ ਸੀ ਜਦੋਂ ਉਹਨਾਂ ਦੀ ਡੈਥ ਹੋ ਗਈ ਸੀ, ਤੇ ਪਰ ਮੇਰੀ ਸਾਸੂ ਮਾਂ ਮੇਰੇ ਨਾਲ ਡੇਢ ਸਾਲ ਰਹੇ ਆ ਤੇ ਉਹ ਇਸ ਤਰ੍ਹਾਂ ਰਹੇ ਆ ਨਾ, ਇੱਕ ਤਾਂ ਹੁੰਦਾ ਨਾ ਵੀ ਉਹਨਾਂ ਦੇ ਮਰਨ ਤੋਂ ਬਾਅਦ ਆਪਾਂ ਤਾਰੀਫ ਕਰਦੇ ਆ, ਪਰ ਮੈਂ ਕੀ ਕਹਿੰਦੀ ਡੇਢ ਸਾਲ ਦੇ ਵਿੱਚ ਉਹਨਾਂ ਨੇ ਮੌਕਾ ਹੀ ਨਹੀਂ, ਮਤਲਬ ਮੈਂ ਉਹਦੀ ਮਰਜ਼ੀ ਨਾਲ ਕੰਮ ਕਰਦੀ ਸਾਂ, ਜਿਵੇਂ ਪੇਕੇ ਘਰ ਨਹੀਂ ਕਰੀਦਾ ਕੰਮ ਉਵੇਂ ਕਰਦੀ ਸੀ। ਤੇ ਆਂਢ ਗੁਆਂਢ ਨੇ ਕਹਿਣਾ ਕਿ ਲੈ ਤੂੰ ਆਪਦੀ ਨੂੰਹ ਨੂੰ ਕੰਮ ਨਹੀਂ ਦੱਸਦੀ, ਤੂੰ ਗਜਾ ਲੈਣਾ ਉਹਨੂੰ, ਇਹਨੂੰ ਆਦਤ ਪੈ ਜਾਣੀ। ਉਹਨੇ ਕਹਿਣਾ ਨਹੀਂ, ਜਿਹੋ ਜਿਹੀ ਮੇਰੀ ਧੀ ਆ ਉਹ ਓਡੀ ਕੁ ਤਾਂ ਉਹ ਆ ਨਿਆਣੀ, ਉਹਨੂੰ ਮੈਂ ਕੀ। ਪਰ ਐ ਨਹੀਂ ਕਿ ਮੈਂ ਕੰਮ ਨਹੀਂ ਸੀ ਕਰਦੀ, ਮੈਂ ਉੱਠ ਪੈਣਾ ਨਾਲ ਹੀ, ਪਰ ਕਹਿ ਲਓ ਕਿ ਸਿਆਣਿਆਂ ਵਰਗੇ ਕੰਮ ਤਾਂ ਨਹੀਂ ਨਾ ਆਪਾਂ ਕਰ ਸਕਦੇ ਉਸ ਉਮਰ ਦੇ ਵਿੱਚ। ਹੌਲੀ ਹੌਲੀ ਜਿਵੇਂ ਹੁਣ ਤਜਰਬਾ ਜਿਹੜਾ ਆ ਗਿਆ, ਉਸ ਟਾਈਮ ਮੈਨੂੰ ਤਜਰਬਾ ਨਹੀਂ ਸੀਗਾ, ਕਿਉਂਕਿ ਮਤਲਬ ਜਿੰਨਾ ਚਿਰ ਆਪਾਂ, ਇੱਕ ਤਾਂ ਹੁੰਦਾ ਨਾ ਪੇਕੇ ਘਰ ਇੱਕ ਸਿਰਫ ਮੰਮੀ ਦੀ ਹੈਲਪ ਕਰਾਉਣਾ, ਤੇ ਇੱਕ ਹੁੰਦਾ ਜ਼ਿੰਮੇਵਾਰੀ ਸਾਰੀ ਆਪਦੇ ਸਿਰ ਤੇ ਲੈ ਲੈਣਾ, ਬੜਾ ਫਰਕ ਹੁੰਦਾ ਜ਼ਿੰਮੇਵਾਰੀ 'ਚ ਤੇ ਹੈਲਪ ਕਰਾਉਣ 'ਚ। ਸੋ ਉਹ ਜ਼ਿੰਮੇਵਾਰੀ ਉਦੋਂ ਮੇਰੇ ਸਿਰ ਤੇ ਆ ਕੇ ਪਈ ਜਦੋਂ ਮੰਮੀ ਪੂਰੇ ਹੋ ਗਏ। ਤੇ
ਬਾਈ ਆਲਸੋ ਗੋਨ, ਪੁਲਿਸ ਵਾਲੇ ਆਲਸੋ ਗੋਨ।
ਫਿਰ ਉਸ ਤੋਂ ਬਾਅਦ ਜਿਹੜੀਆਂ ਜ਼ਿੰਮੇਵਾਰੀਆਂ ਵੀ ਫਿਰ ਨਨਾਣ ਦਾ ਵਿਆਹ ਕਰਨਾ, ਫਿਰ ਨਨਾਣ ਨੂੰ ਬੜਾ ਤਰੀਕੇ ਨਾਲ ਰੱਖਣਾ। ਮਤਲਬ ਸਭ ਤੋਂ ਵੱਧ ਮੈਂ ਥੈਂਕਫੁਲ ਆਪਦੀ ਨਾਨੀ ਸੱਸ ਦੀ ਹਾਂ, ਉਹ ਮੇਰੇ ਨਾਲ ਰਹੇ ਜਿੰਨਾ ਚਿਰ ਮੇਰੀ ਨਨਾਣ ਵਿਆਹੀ ਨਹੀਂ ਗਈ। ਦੋ ਹਜ਼ਾਰ ਸੱਤ ਵਿੱਚ ਮੇਰੀ ਮਤਲਬ ਸਾਸੂ ਮਾਂ ਦੀ ਡੈਥ ਹੋਈ, ਦੋ ਹਜ਼ਾਰ ਗਿਆਰਾਂ ਤੱਕ ਉਹ ਮੇਰੇ ਕੋਲ ਰਹੇ ਤੇ ਉਹਨਾਂ ਨੇ ਮੇਰੀ ਪੂਰੀ ਮੈਨੂੰ ਮਤਲਬ ਜਿੱਥੇ ਕਿਤੇ ਮਤਲਬ ਸਾਡਾ ਕਿਤੇ ਊਚ ਨੀਚ ਹੁੰਦਾ ਸੀ ਤੇ ਉਹ ਸਾਨੂੰ ਸਮਝਾ ਕੇ, ਮਤਲਬ ਸਾਨੂੰ ਕਦੇ ਲੜਨ ਨਹੀਂ ਸੀ ਦਿੱਤਾ। ਹਾਲਾਂਕਿ ਥੋੜ੍ਹਾ ਜਿਹਾ ਸੁਭਾਅ ਮੇਰਾ ਵੀ ਗਰਮ ਆ, ਮੇਰੀ ਨਨਾਣ ਦਾ ਵੀ ਗਰਮ ਸੀ, ਪਰ ਅਸੀਂ ਲੜੀਆਂ ਨਹੀਂ ਸੀ ਕਦੇ, ਕਿਉਂਕਿ ਸਾਡੇ ਸਾਨੂੰ ਸਮਝਾਉਣ ਵਾਲੇ ਵਿੱਚ ਸਾਡੇ ਸਿਆਣੇ, ਪਰ ਸਾਡੇ 'ਚ ਇੱਕ ਸੂਝ ਹੈਗੀ ਸੀ, ਅਸੀਂ ਮਤਲਬ ਕਦੇ ਵਧੀਕੀ ਨਹੀਂ ਸੀ ਕਰਦੀਆਂ। ਕਦੇ ਕੋਈ ਗੱਲ ਹੋਣੀ ਤੇ ਚਲੋ ਦਿਹਾੜੀ ਨਾਰਾਜ਼ ਜ਼ਰੂਰ ਹੋ ਜਾਣਾ, ਪਰ ਐ ਅਸੀਂ ਕਦੇ ਲੜੀਆਂ ਨਹੀਂ ਸੀ, ਗੁੱਸੇ ਜ਼ਿਆਦਾ ਟਾਈਮ ਨਹੀਂ ਸੀ ਰਹੇ। ਵੀ ਮਤਲਬ ਅਸੀਂ, ਉਹ ਵੀ ਨਿਆਣੀ ਸੀ ਉਦੋਂ, ਉਸ ਟਾਈਮ ਮੈਂ ਵੀ ਨਿਆਣੀ ਸੀ। ਜਿਵੇਂ ਅੱਜ ਉਹ ਇਸ ਦੁਨੀਆ ਤੇ ਨਹੀਂ ਆ, ਪਰ ਮੈਂ ਜੇਕਰ ਉਹਦੇ ਨਾਲ ਕੋਈ ਗਲਤ ਕੀਤਾ ਹੁੰਦਾ ਐਜ਼ ਏ ਭਰਜਾਈ, ਕਿਉਂਕਿ ਮੰਮੀ ਹਮੇਸ਼ਾ ਮੇਰੇ ਮੇਰੇ ਮੰਮੀ ਹਮੇਸ਼ਾ ਮੈਨੂੰ ਇਹੀ ਸਮਝਾਉਂਦੇ ਸੀ ਕਿ ਹੁਣ ਤੂੰ ਹੀ ਮਾਂ ਬਣਨਾ ਹੈ। ਭਲਾ ਸਾਡੀ ਉਮਰ ਦੇ ਵਿੱਚ ਸਾਲ ਡੇਢ ਸਾਲ ਦਾ ਹੀ ਫਰਕ ਸੀ, ਪਰ ਉਹਨਾਂ ਨੇ ਮੈਨੂੰ ਇਹੀ ਕਹਿਣਾ ਕਿ ਨਹੀਂ, ਤੂੰ ਭਰਜਾਈ ਨਹੀਂ ਬਣਨਾ, ਤੂੰ ਮਾਂ ਬਣਨਾ ਹੈ। ਮਤਲਬ ਮੇਰੇ ਸਿਰ ਤੇ ਏਡੀ ਵੱਡੀ ਜ਼ਿੰਮੇਵਾਰੀ ਪਾ ਦਿੱਤੀ ਗਈ, ਬਹੁਤ ਛੋਟੀ ਉਮਰ ਦੇ ਵਿੱਚ ਹੀ ਮੇਰਾ ਵਿਆਹ ਕਰ ਦਿੱਤਾ, ਇਸ ਕਰਕੇ ਕਿ ਮੇਰੇ ਪਾਪਾ ਸਿਰ ਤੇ ਨਹੀਂ ਹੈਗੇ, ਚਲੋ ਜ਼ਮਾਨਾ ਨਹੀਂ ਚੰਗਾ, ਚਲੋ ਧੀ ਵਿਆਹ ਕੇ ਆਪਦੇ ਘਰ ਜਾਵੇ।
ਪਹਿਲੋਂ ਪੇਕੇ ਘਰ ਵੀ ਚਲੋ ਕਾਫੀ ਪ੍ਰੈਸ਼ਰ ਦੇ ਅੰਦਰ ਹੀ ਰਹੇ, ਕਿਉਂਕਿ ਜਿੱਥੇ ਪਿਓ ਹੁੰਦਾ ਨਾ, ਉੱਥੇ ਪ੍ਰੈਸ਼ਰ ਸਾਰੇ ਖਤਮ ਹੋ ਜਾਂਦੇ ਆ। ਪਿਓ ਦੇ ਸਿਰ ਤੇ ਆਪਾਂ ਆਜ਼ਾਦ ਹੁੰਨੇ ਆ। ਮੇਰਾ ਭਰਾ ਵੀ ਪ੍ਰੈਸ਼ਰ ਦੇ ਅੰਦਰ ਰਿਹਾ, ਸਾਡਾ ਬਚਪਨ ਐਵੇਂ ਬੀਤਿਆ ਤੇ ਇੱਧਰ ਵੀ ਐਵੇਂ ਹੀ। ਮੇਰੇ ਹਸਬੈਂਡ ਤੇ ਮੇਰੀ ਨਨਾਣ, ਉਹ ਵੀ ਜਿਵੇਂ ਮਤਲਬ ਉਹ ਚੀਜ਼ ਨਹੀਂ ਬਣ ਪਾਏ ਜੇ ਉਹ ਪਿਓ ਦੇ। ਹੁਣ ਅਸੀਂ ਆ, ਅਸੀਂ ਆਪਦੇ ਬੱਚਿਆਂ ਦੇ ਮਨ ਤੇ ਕੋਈ ਬੋਝ ਨਹੀਂ ਪੈਣ ਦਿੰਦੇ, ਉਹਨਾਂ ਦੀ ਮੂੰਹ ਚੋਂ ਮੰਗੀ ਚੀਜ਼ ਮਿਲਦੀ ਆ, ਮਤਲਬ ਮਿਲਦੀ ਸਾਨੂੰ ਵੀ ਰਹੀ ਆ, ਇਹ ਨਹੀਂ ਕਿ ਚੀਜ਼ਾਂ, ਪਰ ਜਿੱਥੇ ਪਿਓ ਨੇ ਖੜਨਾ ਹੁੰਦਾ ਨਾ, ਉੱਥੇ ਪਿਓ ਹੀ ਖੜ ਸਕਦਾ, ਜਿੱਥੇ ਮਾਂ ਨੇ ਖੜਨਾ ਹੁੰਦਾ, ਉੱਥੇ ਮਾਂ ਹੀ ਖੜ ਸਕਦੀ ਹੈ। ਤੇ ਇੰਨੇ ਪਰਿਵਾਰ ਦੇ ਵਿੱਚੋਂ ਕੀ ਹੁਣ ਅਸੀਂ, ਜੇ ਅੱਜ ਮੇਰੇ ਸੱਸ ਸਹੁਰਾ ਜਿਉਂਦੇ ਹੁੰਦੇ ਤੇ ਮੇਰੀ ਨਨਾਣ ਹਰ ਤੀਜੇ ਦਿਨ ਸਾਡੇ ਕੋਲ ਮਿਲਣ ਆਉਂਦੀ, ਅਸੀਂ ਉਹਦੇ ਕੋਲ ਜਾਂਦੇ, ਸਾਡਾ ਘਰ, ਸਾਡਾ ਤਾਂ ਸਾਰਾ ਸਾਲ ਹੀ ਤੀਆਂ ਵਰਗਾ ਹੋਣਾ ਸੀ। ਮੈਂ ਕਹਿੰਦੀ ਹਾਂ, ਲੋਕੀ ਕਹਿੰਦੇ ਸਾਉਣ ਚ ਤੀਆਂ, ਸਾਡੇ ਸਾਰੀ ਉਮਰ ਹੀ ਤੀਆਂ ਹੋਣੀਆਂ ਸੀ। ਤੇ ਮਤਲਬ ਕਿਸੇ ਕੋਲ ਗੱਲ ਕਰਨ ਨੂੰ ਵੀ ਨਹੀਂ ਜੀ ਕਰਦਾ ਅੱਜ ਕੱਲ੍ਹ। ਮਤਲਬ ਦੁੱਖ ਜੀਂਦਾ ਹੈ ਨਾ, ਉਹਨੂੰ ਹੀ ਪਤਾ ਹੈ ਵੀ ਦੁੱਖ ਕੀ ਆ, ਜਾਂ ਜਿੰਨੇ ਕਿਸੇ ਨੂੰ ਪਤਾ ਉਹਨਾਂ ਚਿਰ, ਕਿਉਂਕਿ ਸਾਨੂੰ ਵੀ ਨਹੀਂ ਸੀ ਪਹਿਲੋਂ ਪਤਾ ਹੁੰਦਾ ਦੁੱਖ ਕੀ ਚੀਜ਼ ਆ। ਜਦੋਂ ਆਪਦੇ ਤੇ ਬੀਤਦੀ ਆ, ਫੇਰ ਹੀ ਸਮਝ ਆਉਂਦੀ ਆ ਵੀ ਦੁੱਖ ਕੀ ਚੀਜ਼ ਹੁੰਦਾ ਹੈ। ਤੇ ਆਹ ਸੀ ਪਰਿਵਾਰ। ਦਾਦਾ ਸਾਡਾ ਤਾਂ ਮਤਲਬ ਇਹ ਛੋਟੇ ਛੋਟੇ ਹੀ ਸੀ ਜਦੋਂ ਪਹਿਲੇ ਗੁਜ਼ਰ ਗਏ। ਸਾਡੇ ਦਾਦੀ ਹੈਗੇ, ਉਹ ਸਾਡੇ ਤਾਇਆ ਜੀ ਦੀ ਫੈਮਿਲੀ ਪਿੰਡ ਰਹਿੰਦੀ ਆ, ਉੱਥੇ ਰਹਿੰਦੇ ਆ। ਉਹਨਾਂ ਨੂੰ ਅਸੀਂ ਕਦੇ ਕਦੇ ਮਿਲ ਆਉਂਦੇ ਆ। ਤੇ ਚਲੋ ਆਹ ਪਰਿਵਾਰ ਆ। ਤੇ ਡੈਡੀ ਹੋਣੀ ਦੋ ਭਰਾ ਸੀਗੇ, ਤਾਇਆ ਜੀ, ਤਾਇਆ ਜੀ ਦੀ ਫੈਮਿਲੀ ਤੁਸੀਂ ਵੇਖਦੇ ਹੀ ਆ ਵਲੋਗਾਂ ਦੇ ਵਿੱਚ। ਤੇ ਇਹ ਵਾਲੀ ਫੈਮਿਲੀ, ਦੋ ਫੈਮਲੀਆਂ ਬਸ। ਤੇ ਤਾਇਆ ਜੀ ਦੇ ਦੋ ਬੇਟੇ, ਦੋ ਬੇਟੀਆਂ, ਤੇ ਇੱਕ ਬੇਟਾ ਵੀ ਛੋਟਾ ਜਿਹੜਾ ਉਹ ਇੰਗਲੈਂਡ ਦੇ ਵਿੱਚ ਆ, ਵੱਡਾ ਬੇਟਾ ਇੱਥੇ, ਸਾਰੀ ਖੇਤੀਬਾੜੀ ਦਾ ਉਹਨੇ ਸੰਭਾਲੀ ਹੋਈ ਆ। ਤੇ ਨਨਾਨਾ ਆਪਦੇ ਘਰੇ ਆ, ਸੁਖੀ ਵਸਦੀਆਂ ਆਪਦੇ। ਚਲੋ, ਤੇ ਘਾਟ ਤਾਂ ਸਿਰਫ ਇਹੀ ਆ ਵੀ ਚਲੋ ਜਿਹੜੇ ਜੀ, ਚਲ ਪਾਪਾ ਚਲੇ ਗਏ ਸੀ, ਮੰਮੀ ਅੱਜ ਹੁੰਦੇ ਸਾਡੇ ਨਾਲ ਤੇ ਸਾਡੀ ਜ਼ਿੰਦਗੀ ਜਿਉਣ ਦਾ, ਕਿਉਂਕਿ ਹੁਣ ਜ਼ਿੰਮੇਵਾਰੀਆਂ ਬਹੁਤ ਵੱਧ ਗਈਆਂ, ਬੱਚੇ ਵੱਡੇ ਹੋ ਗਏ ਆ, ਬੜਾ ਔਖਾ ਲੱਗਦਾ ਹੈ ਬੱਚਿਆਂ ਨਾਲ ਸਰਵਾਈਵ ਕਰਨਾ, ਬੱਚਿਆਂ ਨੂੰ ਗ ਸਮਝਾਉਣਾ। ਜਿਹੜੀਆਂ ਚੀਜ਼ਾਂ ਉਹਨਾਂ ਦੇ ਦਾਦਾ ਦਾਦੀ ਨੇ ਸਮਝਾਉਣੀਆਂ ਸੀ, ਉਹ ਸਾਨੂੰ ਸਮਝਾਉਣੀਆਂ ਪੈ ਰਹੀਆਂ। ਜਿਹੜੀ ਨਿਗਰਾਨੀ ਉਹਨਾਂ ਨੇ ਰੱਖਣੀ ਸੀ, ਉਹ ਸਾਨੂੰ ਰੱਖਣੀ ਪੈ ਰਹੀ ਆ। ਮਤਲਬ ਅਸੀਂ ਇਹਨਾਂ ਜ਼ਿੰਮੇਵਾਰੀਆਂ ਦੇ ਤਾਣੇ ਬਾਣੇ 'ਚ ਇੰਨੇ ਉਲਝ ਗਏ ਆ ਕਿ ਕਿਤੇ ਨਾ ਜਾ ਸਕਦੇ ਆ, ਨਾ ਆ ਸਕਦੇ ਆ, ਨਾ ਖੁੱਲ੍ਹ ਕੇ ਇੰਜੋਏ ਕਰ ਸਕਦੇ ਆ ਆਪਦੀ ਲਾਈਫ ਨੂੰ। ਤੇ ਇੰਨੀ ਜ਼ਿੰਮੇਵਾਰੀ ਪੈ ਜਾਂਦੀ। ਮੈਂ ਕਹਿੰਦੀ ਆ ਕਿੰਨਾ ਔਖਾ ਏ ਜਿਨ੍ਹਾਂ ਦੀਆਂ ਸੱਸ ਸਹੁਰਾ ਨਹੀਂ ਹੁੰਦੇ ਜਾਂ ਜਿਨ੍ਹਾਂ ਦੇ ਪੇਰੈਂਟਸ ਨਹੀਂ ਹੁੰਦੇ। ਤੇ ਮੇਰੇ ਹਸਬੈਂਡ ਦਾ ਤਾਂ ਨਜੇਰਾ ਵੀ ਬਹੁਤ ਔਖਾ ਹੈ, ਮੈਂ ਕਹਿੰਦੀ ਹਾਂ ਬੜਾ ਔਖਾ ਹੈ। ਮੈਂ ਤਾਂ ਸੋਚ ਕੇ ਵੀ ਵੀ ਕਿਤੇ ਮੰਮੀ ਦਾ ਸੁਪਨਾ ਵੀ ਆ ਜਾਏ ਨਾ ਉਹੋ ਜਿਹਾ ਤੇ ਮੇਰੀ ਜਾਨ ਨਿਕਲ ਜਾਂਦੀ ਹੈ ਵੀ ਚਲੋ ਕਮ ਸੇ ਕਮ ਮਾਂ ਤਾਂ ਹੈਗੀ ਆ। ਤੇ ਉਹਦਾ ਤਾਂ ਸੁਪਨਾ ਵੀ ਨਹੀਂ ਮਾੜਾ ਵੇਖ ਸਕਦੇ ਆਪਾਂ, ਹਨਾ। ਤੇ ਜਿਹਨੇ ਸਾਰਾ ਪਰਿਵਾਰ ਹੀ ਤੋਰਤਾ ਹੋਵੇ ਤੇ ਹੈ ਤਾਂ ਔਖਾ ਹੀ। ਤੇ ਕੁਝ ਕੁ ਸਾਡੀ YouTube family ਜਿਹੜੇ ਜਿਨ੍ਹਾਂ ਨੂੰ ਨਹੀਂ ਪਤਾ ਸੀ, ਉਹ ਕੁਐਸਚਨ ਕਰਦੇ ਸੀ ਅਕਸਰ, ਤੁਸੀਂ ਆਪਦੀ ਫੈਮਿਲੀ ਦੀ ਇੰਟਰੋ ਦਿਓ, ਫੈਮਿਲੀ ਦੀ ਇੰਟਰੋ ਦਿਓ। ਫੈਮਿਲੀ ਸਾਡੀ ਹੁਣ ਇਸ ਟਾਈਮ ਮਤਲਬ ਅਸੀਂ ਦੋਨੋਂ, ਸਾਡੇ ਬੱਚੇ ਆ, ਉਹਨਾਂ ਨੂੰ ਤੁਸੀਂ ਅਕਸਰ ਹੀ ਵਲੌਗ 'ਚ ਵੇਖਦੇ ਹੋ। ਤੇ ਇੰਨਾ ਕੁ ਸਾਡਾ ਛੋਟਾ ਜਿਹਾ ਪਰਿਵਾਰ ਆ। ਤੇ ਪੁੱਛ ਰਿਹਾ ਸੀ ਕੁਝ ਕਮੈਂਟਾਂ 'ਚ ਕਿ ਕੋਮਲ ਕੌਣ ਆ। ਕੋਮਲ ਜਿਵੇਂ ਕਿ ਆਪਣਾ ਸਲੂਨ ਆ, ਪਹਿਲਾਂ ਤਾਂ ਪੰਜ ਪੰਜ ਛੇ ਛੇ ਕੁੜੀਆਂ ਹੁੰਦੀਆਂ ਸੀ ਇੱਥੇ ਮੇਰੇ ਨਾਲ, ਤੇ ਗਰਮੀ 'ਚ ਫਿਰ ਆਪਾਂ ਥੋੜ੍ਹਾ ਜਿਹਾ ਕੰਮ ਘੱਟ ਹੁੰਦਾ ਫਿਰ ਇਸ ਕਰਕੇ ਆਪਾਂ ਇਕੱਲੀ ਕੋਮਲ ਆ। ਤੇ ਕੋਮਲ ਨੂੰ ਵੀ ਚਲੋ ਥੋੜ੍ਹੀ ਫਾਈਨੈਂਸ਼ੀਅਲੀ ਹੈਲਪ ਹੋ ਜਾਂਦੀ ਹੈ ਤੇ ਮੈਨੂੰ ਉਹਨੂੰ ਵੀ ਜਿਵੇਂ ਕਹਿ ਲਓ ਥੋੜ੍ਹੀ ਜਿਹੀ ਇਮੋਸ਼ਨਲੀ ਇਮੋਸ਼ਨਲੀ ਉਹਨੂੰ ਵੀ ਸਪੋਰਟ ਮੇਰੀ ਹੋ ਜਾਂਦੀ ਤੇ ਮੈਨੂੰ ਉਹਦੀ ਹੋ ਜਾਂਦੀ ਆ। ਨਾਲੇ ਤਾਂ ਸਾਡਾ ਦਿਨ ਸਾਰੀਆਂ ਦਾ ਇਕੱਠਾ ਸੌਖਾ ਬੀਤਦਾ ਹੈ ਤੇ ਨਾਲੇ ਅਸੀਂ ਕੰਮ ਵੀ ਕਰ ਲੈਂਦੇ ਹਾਂ ਤੇ ਨਾਲੇ ਇੰਜੋਏ ਵੀ ਕਰਦੇ ਹਾਂ। ਅਸੀਂ ਆਪਣੇ ਆਪ ਨੂੰ ਬਿਜੀ ਰੱਖਦੇ ਹਾਂ। ਤੇ ਕੁੜੀ ਬਹੁਤ ਸਿਆਣੀ, ਉਹ ਵੀ ਬਹੁਤ ਮੇਰੀ ਹੈਲਪ ਕਰਦੀ ਆ, ਮੈਨੂੰ ਮੇਰੀ ਮਤਲਬ ਮੇਰੇ ਬੱਚੀਆਂ ਦੀ ਤਰ੍ਹਾਂ ਰਹਿੰਦੀ ਆ। ਜਗਸੀਰ ਉਹਨਾਂ ਨਾਲੋਂ ਵੱਧ ਖਿਆਲ ਰੱਖਦੀ ਆ ਮੇਰਾ, ਮੇਰੇ ਅੰਦਰ ਦੀ ਗੱਲ ਨੂੰ ਸਮਝ ਲੈਂਦੀ ਆ। ਤੇ ਮੈਂ ਵੀ ਉਹਦਾ ਮਤਲਬ ਮਾਵਾਂ ਵਾਂਗੂ ਮਾਵਾਂ ਤੋਂ ਕੋਸ਼ਿਸ਼ ਕਰਦੀ ਆ ਵੀ ਮੈਂ ਉਹਦੀ ਮਾਂ ਬਣ ਸਕਾਂ, ਜਿੰਨਾ ਉਹ ਪਿਆਰ ਮੈਨੂੰ ਕਰਦੀ ਓਨਾ ਹੀ ਮੈਂ ਦੇ ਸਕਾਂ, ਟੱਚਵੁੱਡ। ਬਾਕੀ ਸਾਰੀਆਂ ਕੁੜੀਆਂ ਬਹੁਤ ਸਿਆਣੀਆਂ ਸੀ, ਅਮਨ, ਮੰਨੂ, ਹਰਜੀਤ, ਹਰਪ੍ਰੀਤ, ਇੱਕ ਆਪਣੀ ਕੁਲਬੀਰ ਕੁੜੀ ਸੀਗੀ। ਬਹੁਤ ਸਾਰੀਆਂ ਕੁੜੀਆਂ ਇੱਥੋਂ ਕੰਮ ਸਿੱਖ ਕੇ ਗਈਆਂ, ਉਸ ਤੋਂ ਪਹਿਲੋਂ ਵੀ ਬਹੁਤ ਰਹੀਆਂ ਤੇ ਸਾਰੀਆਂ ਕੁੜੀਆਂ ਬਹੁਤ ਵਧੀਆ ਸੀ। ਬੜਾ ਸੋਹਣਾ ਸਮਾਂ ਮੇਰਾ ਉਹਨਾਂ ਨਾਲ ਬੀਤਿਆ। ਕਈ ਵਾਰੀ ਹੁਣ ਮੇਰਾ ਦਿਲ ਕਰਦਾ ਹੈ ਵੀ ਸਲੂਨ ਦਾ ਕੰਮ ਕਾਫੀ ਕਰ ਲਿਆ, ਹੁਣ ਮੈਂ ਬੰਦ ਕਰ ਦੇਵਾਂ, ਪਰ ਮੈਂ ਕਹਿੰਦੀ ਹਾਂ ਵੀ ਇੰਨੇ ਬਹਾਨੇ ਨਾਲ ਮੇਰੇ ਨਾਲ ਕੁੜੀਆਂ ਜੁੜੀਆਂ ਰਹਿੰਦੀਆਂ ਇੱਥੇ, ਹਨਾ। ਇੱਕ ਤਾਂ ਰੱਬ ਮੈਨੂੰ ਧੀ ਦੇ ਦਿੰਦਾ। ਮੈਂ ਨਾ ਖੁਸ਼ਵਰੀ ਬਹੁਤ ਮੰਗੀ ਸੀਗੀ, ਮੇਰੇ ਨਨਾਣ ਨੇ ਵੀ ਜਾ ਕੇ ਨਾ ਗੁਰਦੁਆਰਾ ਸਾਹਿਬ ਵੀ ਵੀ ਮੈਨੂੰ ਹਨਾ ਦੇ ਦਿਓ ਰੱਬਾ, ਮੈਨੂੰ ਭਤੀਜੀ ਦੇ ਦਿਓ, ਅਸੀਂ ਦੁੱਖ ਸੁੱਖ ਕਰਿਆ ਕਰਾਂਗੇ। ਤੇ ਰੱਬ ਨੂੰ ਖਰੇ ਪਤਾ ਹੋਣਾ ਵੀ ਰਹਿਣੀ ਤਾਂ ਭੂਆ ਬਣੀ ਤੇ ਮੈਂ ਭਤੀਜੀ। ਤੇ ਪਰ ਹੁਣ ਮੈਂ ਮਹਿਸੂਸ ਕਰਦੀ ਆ ਮੁੰਡੇ ਭਾਵੇਂ ਚਾਰ ਹੋਣ ਤੇ ਪਰ ਇੱਕ ਧੀ ਜ਼ਰੂਰ ਹੋਵੇ, ਤੇ ਧੀ ਤੋਂ ਬਿਨਾਂ ਹੁਣ ਬੰਦਾ ਦੁੱਖ ਸੁੱਖ ਕਰੇ ਕਿੱਥੇ? ਹੁਣ ਮੇਰੀ ਨਨਾਣ ਸੀ, ਉਹ ਆਉਂਦੀ ਹੁੰਦੀ ਸੀ ਨਾ, ਵੇਖ ਲਓ ਤੁਸੀਂ ਮੰਨਣਾ ਨਹੀਂ, ਸਹੁਰਿਆਂ ਤੋਂ ਆਉਣਾ ਉਹਨੇ ਜਿਸ ਦਿਨ, ਉਹਨੇ ਮਹੀਨਾ ਰਹਿਣਾ ਸਾਡੇ ਕੋਲ ਛੁੱਟੀਆਂ ਵਿੱਚ, ਪੂਰਾ ਮਹੀਨਾ, ਡੇਢ ਮਹੀਨਾ ਸੱਚ ਉਦੋਂ ਹੁੰਦੀਆਂ ਹੁੰਦੀਆਂ ਸੀ ਛੁੱਟੀਆਂ, ਪਹਿਲੀ ਛੁੱਟੀ 'ਚ ਲੈ ਆਉਣਾ, ਲਾਸਟ ਵਾਲੀ ਤੋਂ ਬਾਅਦ ਅਸੀਂ ਛੱਡ ਕੇ ਆਉਂਦੇ ਹੁੰਦੇ ਸੀ।
ਤੇ ਸਾਡਾ ਇੰਨਾ ਦੁੱਖ ਸੁੱਖ ਅਸੀਂ ਰਾਤ ਦੇ ਬਾਰਾਂ ਬਾਰਾਂ ਇੱਕ ਇੱਕ ਵਜੇ ਤੱਕ। ਤੇ ਉਧਰੋਂ ਸਵੇਰ ਜਦੋਂ ਅਸੀਂ ਮੰਨ ਲਓ ਸਵੇਰ ਦੀ ਰੋਟੀ ਖਾਣੀ, ਬੱਚੇ ਸਕੂਲ ਭੇਜਤੇ, ਜਗਸਿਰ ਦੇ ਪਾਪਾ, ਮੈਂ ਤੇ ਇਹਨਾਂ ਦੀ ਭੂਆ ਨੇ ਅਸੀਂ ਇੱਕ ਬੈੱਡ ਤੇ ਬਹਿ ਗਏ, ਉੱਥੇ ਹੀ ਰੋਟੀ ਖਾ ਲਈ, ਭਾਂਡੇ ਉੱਥੇ ਹੀ ਪਏ ਆ, ਭਾਂਡੇ ਪਏ ਸੁੱਕ ਗਏ ਆ, ਸਬਜ਼ੀ ਦਾ ਦਹੀਂ ਲੱਸੀ ਸੁੱਕ ਗਈ ਆ ਭਾਂਡਿਆਂ 'ਚ। ਅਸੀਂ ਭਾਂਡੇ ਰੱਖਣ ਰਸੋਈ 'ਚ ਵੀ ਨਹੀਂ ਆ ਰਹੇ, ਕਿਉਂਕਿ ਸਾਨੂੰ ਗੱਲਾਂ ਦਾ ਬੜਾ ਚਸਕਾ ਹੈ। ਇੰਨੀਆਂ ਗੱਲਾਂ, ਇੰਨੀਆਂ। ਕਈ ਵਾਰ ਇਹਨਾਂ ਦੇ ਪਾਪਾ ਨੇ ਤਿਆਰ ਹੋ ਕੇ ਬੈਠੇ ਰਹਿਣਾ, ਮੈਂ ਮੱਲਾ ਲੈ ਜਾਣਾ ਤੇ ਮੇਰੀ ਨਨਾਣ ਨੇ ਕਹਿਣਾ, ਜਾ ਤੂੰ, ਧੁੱਪ ਚੜੀ ਜਾਂਦੀ, ਤੂੰ ਹੋਇਆ ਹਾਂ ਆਣ। ਤੇ ਉਹਨੇ ਫਿਰ ਕੋਈ ਗੱਲ ਛੋ ਕੇ ਬਹਿ ਜਾਣੀ ਤੇ ਭੈਣ ਭਰਾਵਾਂ ਦੀਆਂ ਗੱਲਾਂ ਹੀ ਨਾ ਮੁੱਕਣੀਆਂ। ਮੈਂ ਕਹਿੰਦੀ ਆ ਅਸੀਂ ਦੋਵੇਂ ਭੈਣ ਭਰਾ ਅਜੇ ਲੜ ਪੈਂਦੇ ਆ। ਅਸੀਂ ਵਿਆਹੇ ਵਰੇ, ਸਾਡੇ ਬੱਚੇ ਗੱਭਰੂ ਹੋ ਗਏ, ਅਸੀਂ ਲੜ ਪੈਂਦੇ, ਪੂਰਾ ਲੜਾਈ ਕਰ ਲੈਂਦੇ ਆ। ਤੇ ਮੈਂ ਇਹਨਾਂ ਨੂੰ ਦੋਵਾਂ ਭੈਣ ਭਰਾਵਾਂ ਨੂੰ ਲੜਦੇ ਨਹੀਂ ਸੀ ਵੇਖਿਆ ਕਦੇ, ਕਦੇ ਨਹੀਂ ਸੀ ਲੜੇ। ਬਸ ਐ ਮਾੜਾ ਮੋਟਾ ਕਹਿ ਲੈਣਾ, ਉਹ ਉਹਨੂੰ ਛੇੜਦੇ ਰਹਿੰਦਾ ਸੀ, ਬੱਕਰੀਏ ਬੱਕਰੀਏ ਨੂੰ ਕਹਿਣਾ ਕਰਨਾ, ਜਾਣ ਕੇ ਛੇੜਦੇ ਰਹਿਣਾ। ਉਹਦਾ ਥੋੜਾ ਜਿਹਾ ਲਿੱਸੀ ਸੀਗੀ ਤੇ ਉਹ ਇਹਨੂੰ ਗੋਏ ਵੀ ਗਾਲਾਂ ਗੂਲਾਂ ਕੱਢਦੀ ਰਹਿੰਦੀ ਸੀ। ਬਸ ਉਂਝ ਕਦੇ ਕਿਸੇ ਮੇਨ ਲੜਾਈ ਨਹੀਂ ਮੈਂ ਇਹਨਾਂ ਦੀ ਵੇਖੀ ਵੀ ਕਿਸੇ ਗੱਲ ਤੋਂ, ਕਿਸੇ ਚੀਜ਼ ਤੋਂ ਜਾਂ ਕਿਸੇ ਨਹੀਂ। ਮਤਲਬ ਉਹਦੇ ਕਹਿਣ ਤੋਂ ਬਿਨਾਂ ਹੀ ਭਰਾ ਨੇ ਉਹਦੀਆਂ ਸਾਰੀਆਂ ਡਿਮਾਂਡਾਂ ਪੂਰੀਆਂ ਕੀਤੀਆਂ। ਜਿਹੜੀ ਚੀਜ਼ ਉਹਨੇ ਮੰਗੀ, ਚਾਹੇ ਉਹ ਸੋਨੇ ਦੇ ਰੂਪ 'ਚ ਹੋਵੇ, ਚਾਹੇ ਕੱਪੜੇ ਦੇ ਰੂਪ 'ਚ ਹੋਵੇ, ਚਾਹੇ ਉਹ ਗੱਡੀ ਦੇ ਰੂਪ 'ਚ ਹੋਵੇ, ਚਾਹੇ ਕੋਈ ਵੀ ਖੁਸ਼ੀ ਉਹਨੇ ਮੰਗੀ ਨਾ, ਤੇ ਉਹਦੇ ਭਰਾ ਨੇ ਪੂਰੀ ਕੀਤੀ। ਪਰ ਰੱਬ ਨੇ ਹੁਣ ਜਿਵੇਂ ਕਹਿ ਲਓ ਉਹਦੀ ਉਮਰ ਘੱਟ ਲਿਖੀ ਸੀ ਤੇ ਉਹਨੂੰ ਹੰਢਾਉਣਾ ਨਹੀਂ ਮਿਲਿਆ। ਦੁੱਖ ਇਸ ਗੱਲ ਦਾ ਆਉਂਦਾ ਹੈ ਤੇ ਕਿਉਂਕਿ ਸਾਡੇ ਨਾਲ ਹੰਡਦੀ ਵਰਤਦੀ, ਅੱਜ ਕੱਲ੍ਹ ਤਾਂ ਸੱਸਾਂ ਹੰਡ ਵਰਤ ਜਾਂਦੀਆਂ ਨਾਲ। ਚੱਲ ਜੇ ਸੱਸ ਨਹੀਂ ਸੀ ਰਹੀ ਤੇ ਨਨਾਣ ਦਾ ਮਤਲਬ ਕੋਈ ਵੀ ਦਿਨ ਤਿਉਹਾਰ ਆਉਣਾ, ਮੈਂ ਉਹਦੀ ਸਲਾਹ ਨਾਲ ਚੱਲਣਾ ਕਿ ਸਾਡੀ ਭੂਆ ਕੇ ਵਿਆਹ ਆ ਗਿਆ ਹੈ, ਕਿਹੜੇ ਲੀੜੇ ਕੱਪੜੇ ਬਣਾਉਣੇ, ਉਹਨੇ ਆ ਜਾਣਾ ਮੇਰੇ ਨਾਲ ਕੱਪੜੇ ਬਣਾ ਕੇ ਰੱਖ ਜਾਣੇ। ਮਤਲਬ ਸਾਡਾ ਬੌਂਡ ਬਹੁਤ ਵਧੀਆ ਸੀ, ਬਹੁਤ ਜ਼ਿਆਦਾ ਵਧੀਆ। ਤੇ ਮੈਨੂੰ ਅੱਜ ਇਸ ਚੀਜ਼ ਦਾ ਗਿਲਾ ਨਹੀਂ, ਮਤਲਬ ਜੇ ਮੰਨ ਲਓ ਰੱਬ ਨਾ ਕਰੇ ਮੈਂ ਉਹਦੇ ਨਾਲ ਬੁਰਾ ਵਿਵਹਾਰ ਕੀਤਾ ਹੁੰਦਾ, ਉਹਨੂੰ ਮਾੜਾ ਸਮਝਿਆ ਹੁੰਦਾ, ਉਹਦੀ ਮੁੱਕਣ ਦੇ ਸਮੇਂ ਸੇਵਾ ਨਾ ਕੀਤੀ ਹੁੰਦੀ, ਤੇ ਮੈਂ ਸਾਰੀ ਉਮਰ ਨਹੀਂ ਸੀ ਆਪਣੇ ਆਪ ਨੂੰ ਮਾਫ ਕਰਨਾ, ਕਿਉਂਕਿ ਮੈਨੂੰ ਕੀ ਪਤਾ ਸੀ ਇਹਨੇ ਮੁੱਕ ਜਾਣਾ, ਰਹਿਣਾ ਉਹਨੇ ਇੰਨਾ ਕੁ ਟਾਈਮ ਸੀ ਤੇ ਮੈਂ ਪਾਗਲ ਹੋ ਜਾਣਾ ਸੀਗਾ, ਕਿਉਂਕਿ ਮੈਂ ਵੈਸੇ ਹੀ ਬੜੀ ਸੈਂਸਿਟਿਵ ਹਾਂ। ਹੁਣ ਮੈਨੂੰ ਇੱਕ ਗੱਲੋਂ ਮੈਂ ਸਕੂਨ ਆ ਵੀ ਚਲੋ ਮੈਂ ਉਹਨਾਂ ਨੂੰ ਦੁਖੀ ਨਹੀਂ ਕੀਤਾ, ਮੈਂ ਉਹਨਾਂ ਨੂੰ ਤਕਲੀਫ ਨਹੀਂ ਦਿੱਤੀ ਕੋਈ ਉਹਨਾਂ ਦੇ, ਜਿਵੇਂ ਉਹ ਕਹਿੰਦੀਆਂ ਸੀ ਮੰਮੀ ਤਾਂ ਚਲੋ ਵਿਚਾਰੀ ਨੇ ਮੈਨੂੰ ਮੌਕਾ ਹੀ ਨਹੀਂ ਦਿੱਤਾ ਕੋਈ ਸੇਵਾ ਦਾ। ਤੇ ਚਲੋ ਮੱਪੋ ਨੇ ਫਿਰ ਵੀ ਕੋਈ ਮਹੀਨਾ ਖੰਡ ਰਹੀ ਮੇਰੇ ਕੋਲ ਇੱਥੇ ਲਾਸਟ ਟਾਈਮ ਤੇ, ਤੇ ਚਲੋ ਜਿੰਨਾ ਕੁ ਕਰਮਾਂ 'ਚ ਸੇਵਾ ਹੈਗੀ ਸੀ ਕਰਤੀ, ਪਰ ਮੈਂ ਇੰਨੀ ਘੱਟ ਨਹੀਂ ਸੀ ਲਿਖਿਆ। ਮੈਂ ਸੋਚਿਆ ਸੀ ਵੀ ਚਲੋ ਮੈਂ ਸਾਲ ਭਰ ਸੇਵਾ ਕਰਕੇ ਉਹਨੂੰ ਬਚਾ ਲੂੰਗੀ, ਵੀਕ ਬਹੁਤ ਹੋ ਗਈ ਸੀ ਮੈਨੂੰ, ਪਰ ਇਹ ਨਹੀਂ ਸੀ ਮੈਨੂੰ ਪਤਾ ਉਹਦੀ ਡੈਥ ਹੋ ਜਾਣੀ ਹੈ।
ਚਲੋ, ਆਹ ਸੀ ਸਾਡੀਆਂ ਘਰ ਦੀਆਂ ਕਹਾਣੀਆਂ। ਤੇ ਬਾਕੀ ਪੇਕੇ ਪਰਿਵਾਰ ਦਾ ਵੀ ਤੁਸੀਂ ਪੁੱਛਦੇ ਹੋ, ਫਿਰ ਕਿਸੇ ਦਿਨ ਆਪਾਂ ਸ਼ੇਅਰ ਕਰਾਂਗੇ ਪਾਪਾ ਬਾਰੇ ਤੇ ਕਦੋਂ ਡੈਥ ਹੋਈ ਉਹਨਾਂ ਦੀ, ਕੀ ਰੀਜ਼ਨ ਸੀਗਾ, ਕੀ ਹਿਸਾਬ ਕਿਤਾਬ ਤੇ ਮੰਮੀ ਨੇ ਕਿਵੇਂ ਸਰਵਾਈਵ ਕੀਤਾ। ਅੱਜ ਦਾ ਵਲੌਗ ਬਸ ਇੰਨਾ ਹੀ। ਤੁਹਾਡੇ ਨਾਲ ਥੋੜਾ ਚਲੋ ਇਮੋਸ਼ਨਲ ਹੋ ਗਈ ਉਸ ਚੀਜ਼ ਲਈ ਸੌਰੀ, ਬਟ ਮੈਂ ਕੋਸ਼ਿਸ਼ ਕੀਤੀ ਥੋੜੀ ਸਟਰੋਂਗ ਰਹਿ ਕੇ, ਕਿਉਂਕਿ ਮੈਨੂੰ ਘਰੋਂ ਵੀ ਬੜੀਆਂ ਝਿੜਕਾਂ ਪੈਂਦੀਆਂ, ਫਿਰ ਮੈਨੂੰ ਵਲੌਗ ਪਾਉਣ ਨਹੀਂ ਦਿੰਦੇ। ਤੇ ਤੁਸੀਂ ਜਦੋਂ ਸਵਾਲ ਕਰਦੇ, ਤੁਹਾਡੇ ਸਵਾਲਾਂ ਦਾ ਜਵਾਬ ਜਿਹੜਾ ਉਹ ਵੀ ਮੈਂ ਦੇਣਾ ਜ਼ਰੂਰੀ ਸਮਝਦੀ ਹਾਂ। ਤੇ ਇੱਥੇ ਅੱਜ ਕਰਦੇ ਵਲੌਗ the and. ਵਧੀਆ ਲੱਗੇ ਤੇ ਜ਼ਰੂਰ ਸ਼ੇਅਰ ਕਰਨਾ। ਤੇ ਕਿਹਨੂੰ ਕਿਹਨੂੰ ਲੱਗਦਾ ਕਿ ਆਪਣੇ ਘਰਾਂ ਦੀ ਕਹਾਣੀ ਸੇਮ ਹੀ ਆ? ਬਾਕੀ ਜ਼ਿਆਦਾ ਦੁਖੀ ਨਾ ਹੋਇਆ ਕਰੀਏ, ਰੱਬ ਦੇ ਲੜ ਲੱਗੀਏ, ਉਹ ਵਾਹਿਗੁਰੂ ਸਾਨੂੰ ਆਪਦੇ ਲੜ ਲਾਵੇ। ਤੇ ਚਲੋ ਭੁੱਲ ਤਾਂ ਨਹੀਂ ਸਕਦੇ ਆਪਾਂ ਸਾਰੀ ਉਮਰ ਹੀ ਇਹਨਾਂ ਨੂੰ, ਤੇ ਚਲੋ ਸਮਝੀਏ ਕਿ ਉਹ ਸਾਡੇ ਵਿੱਚ ਹੀ ਨੇ। ਜਿਹੜੇ ਅਸੀਂ ਸੁੱਖ ਲੈਂਦੇ ਪਏ ਸੀ ਉਹਨਾਂ ਦੇ ਕਰਮਾਂ ਦਾ ਹੀ ਲੈਣੇ। ਮੈਂ ਹਮੇਸ਼ਾ ਸੋਚਦੀ ਹਾਂ ਕਿ ਮੈਂ ਉਹਨਾਂ ਦੀ ਆਂਦਰ ਠੰਡੀ ਰੱਖੀ ਤੇ ਮੇਰੇ ਸੱਸ ਸਹੁਰੇ ਨੇ ਕਿਸੇ ਦਾ ਮਾੜਾ ਨਹੀਂ ਸੀ ਕੀਤਾ। ਇੱਕ ਤਾਂ ਰੀਜ਼ਨ ਮੈਂ ਇਹ ਮੰਨਦੀ ਨਹੀਂ ਕਿ ਮੇਰੇ ਸੱਸ ਸਹੁਰੇ ਬਹੁਤ ਹੀ ਦਿਲ ਦੇ ਸਾਫ਼ ਸੀ, ਕਿਸੇ ਦਾ ਮਾੜਾ ਨਹੀਂ ਕੀਤਾ, ਸਭ ਦਾ ਭਲਾ ਕਰਨ ਵਾਲੇ ਸੀ। ਅੱਜ ਅਸੀਂ ਸੁੱਖ ਲੈ ਰਹੇ ਹਾਂ ਤੇ ਉਹਨਾਂ ਦੇ ਚੰਗੀ ਨੀਅਤ ਦੀ ਬਦੌਲਤ ਅਸੀਂ ਸੁੱਖ ਲੈ ਰਹੇ ਹਾਂ। ਦੂਜਾ ਨੰਬਰ, ਜਦੋਂ ਮੇਰੀ ਨਨਾਣ ਮੁੱਕਣ ਤੋਂ ਪਹਿਲਾਂ ਉਹ ਮੈਨੂੰ ਬਹੁਤ ਅਸੀਸਾਂ ਦੇ ਕੇ ਗਈ ਸੀਗੀ। ਮੇਰੀ ਮੰਮੀ ਦਾ ਫੋਨ ਆਇਆ ਸੀ, ਮੰਮੀ ਬਾਹਰ ਸੀ ਉਦੋਂ, ਆਸਟ੍ਰੇਲੀਆ 'ਚ ਸੀਗੇ, ਉੱਥੋਂ ਮੰਮੀ ਨੇ ਕਾਲ ਕੀਤੀ ਤੇ ਮੰਮੀ ਕਹਿੰਦੇ, ਉਸ ਦਿਨ ਮੰਮੀ ਨੂੰ ਵੀ ਨਹੀਂ ਸੀ ਪਤਾ ਕਿ ਅੱਜ ਇਹਨੇ ਪੂਰੀ ਹੋ ਜਾਣਾ ਹੈ। ਤੇ ਗੱਲ ਕੀਤੀ, ਕਹਿੰਦੀ ਭਾਬੀ ਵੀਰੇ ਨੇ ਮੇਰੀ ਬਹੁਤ ਸੇਵਾ ਕਰਦੇ ਪਏ ਆ, ਰੱਬ ਇਹਨਾਂ ਨੂੰ ਇੰਨਾ ਦੇਵੇ ਕਿ ਰੱਖ ਰੱਖ ਕੇ ਭੁੱਲਣ। ਸੱਚੀ ਰੱਖ ਰੱਖ ਕੇ ਭੁੱਲਦੇ ਪਏ ਆ, ਪਰ ਉਹੀ ਕਹਿ ਲਓ ਕਿ ਤੁਹਾਡੀਆਂ ਅਸੀਸਾਂ ਦੇ ਨਾਲ ਤੁਰੇ ਫਿਰਦੇ ਆ, ਤਾਂ ਹੀ ਸਾਨੂੰ ਜ਼ਿਆਦਾ ਨਹੀਂ ਹੁੰਦਾ। ਸਾਨੂੰ ਐਂ ਲੱਗਦਾ ਤੁਸੀਂ ਸਾਡੇ ਨਾਲ ਹੀ ਹੋ। ਜਦੋਂ ਸਾਨੂੰ ਤਕਲੀਫ ਆਉਣ ਲੱਗਦੀ, ਸਾਨੂੰ ਤਕਲੀਫਾਂ ਚੋਂ ਕੱਢਦੇ ਹੋ ਤੁਸੀਂ। ਰੱਬ ਅੱਗੇ ਵੀ ਗੁਹਾਰ ਜਿਵੇਂ ਲਾ ਦਿੰਦੇ ਆ ਵੀ ਨਹੀਂ, ਇਹਨੂੰ ਨਹੀਂ ਤਕਲੀਫ ਮੈਂ ਆਉਣ ਦੇਣੀ। ਤੇ ਬਾਕੀ ਚਲੋ ਵਾਹਿਗੁਰੂ ਨੇ ਜਿਵੇਂ ਲਿਖਿਆ ਹੋਣਾ ਤਾਂ ਉਵੇਂ ਹੀ ਹੁੰਦਾ, ਪਰ ਛੋਟੀ ਉਮਰ 'ਚ ਜਦੋਂ ਦੁੱਖ ਲੱਗ ਜਾਂਦੇ ਨਾ, ਬੰਦਾ ਉੱਠ ਪਾਉਣਾ ਬਹੁਤ ਔਖਾ ਹੈ, ਸਰਵਾਈਵ ਕਰਨਾ ਬੜਾ ਔਖਾ ਹੈ। ਪਰ ਤੁਰੇ ਫਿਰਦੇ ਆ। ਚਲੋ ਬੱਚੇ ਦਾ ਤਾਂ ਕੋਈ ਕਸੂਰ ਨਹੀਂ, ਬੱਚਿਆਂ ਨੂੰ ਤਾਂ ਮਾਹੌਲ ਦੇਣਾ ਹੀ ਪੈਣਾ। ਤੇ ਇੱਥੇ ਕਰਦੀ ਹਾਂ ਵਲੌਗ the and. ਮਿਲਦੇ ਹਾਂ ਆਪਾਂ ਅਗਲੇ ਵਲੌਗ 'ਚ, ਤਦ ਤੱਕ ਲਈ ਬਾਏ।